ਸਤਿ ਸ਼੍ਰੀ ਅਕਾਲ ਜੀ, KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਆਮ ਖਾਸ ਬਾਗ ਵਿਖੇ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਤਹਿਤ ਮਹਿਲਾਵਾਂ ਨੂੰ ਸਿਹਤ, ਸਫਾਈ ਤੇ ਰੁਜ਼ਗਾਰ ਸੰਬੰਧੀ ਜਾਣਕਾਰੀ ਦੇਣ ਲਈ ਆਯੋਜਿਤ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਹੋਇਆਂ ਔਰਤਾਂ ਨੂੰ ਸਵੈ ਰੁਜ਼ਗਾਰ ਅਤੇ ਸਮਰੱਥ ਬਣਾਉਣ ਲਈ ਉਤਸ਼ਾਹਿਤ ਕੀਤਾ। ਉਹਨਾਂ ਕਿਹਾ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਔਰਤਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਅੰਦਰ ਛੁਪੀ ਪ੍ਰਤਿਭਾ ਨੂੰ ਪਛਾਣ ਕੇ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਦੇ ਲਈ ਪ੍ਰੇਰਿਤ ਕੀਤਾ ਅਤੇ ਉਹਨਾਂ ਕਿਹਾ ਕਿ ਔਰਤਾਂ ਨੇ ਆਪਣੀ ਮਿਹਨਤ, ਲਗਨ ਤੇ ਦ੍ਰਿੜ ਇਰਾਦੇ ਦੇ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਬੁਲੰਦੀਆਂ ਹਾਸਲ ਕੀਤੀਆਂ ਹਨ ਅਤੇ ਆਪਣੀ ਪਹਿਚਾਣ ਬਣਾਈ ਹੈ। ਫਤਿਹਗੜ੍ਹ ਸਾਹਿਬ ਤੋਂ ਨਿਤਿਸ਼ ਗੌਤਮ ਦੀ ਰਿਪੋਰਟ।
ਅੱਜ ਮੈਂ ਇੱਥੇ ਪ੍ਰੋਗਰਾਮ 'ਤੇ ਆਈ ਹਾਂ, ਡਿਫਰੈਂਟ ਜਿਹੜੇ ਮੈਂ ਸਟਾਲਸ ਦੇਖੀਆਂ ਨੇ ਲੱਗੀਆਂ ਹੋਈਆਂ, ਜਿਹਦੇ ਅੰਦਰ ਕਿ ਸੈਲਫ ਹੈਲਪ ਗਰੁੱਪਸ ਵਾਲਿਆਂ ਨੇ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਆਪਣੇ ਲਗਾਏ ਹੋਏ ਨੇ ਔਰ ਇਹ ਜਿਹੜੀ ਸਾਡੀ ਆਪਣੀ ਭੈਣਾਂ ਨੇ ਤਿਆਰ ਕੀਤਾ ਹੋਇਆ, ਟ੍ਰੇਨਿੰਗ ਵੀ ਮਿਲਦੀ ਹੈ ਉਹਨਾਂ ਨੂੰ। ਫਿਰ ਮੈਂ ਦੇਖਿਆ ਕਿ ਜਿਹੜੇ ਗਰੁੱਪਸ ਨੇ, ਜਿੱਥੇ ਕਿ 10th, 10+2 ਦੇ ਸਟੂਡੈਂਟਸ ਵੀ ਜਾਂ ਗ੍ਰੈਜੂਏਸ਼ਨ ਸਟੂਡੈਂਟਸ ਵੀ ਆਪਣੀ ਜਿਹੜੀ ਰਜਿਸਟਰ ਕਰਦੇ ਨੇ, ਅਗਰ ਉਹਨਾਂ ਨੂੰ ਕੋਈ ਮੌਕਾ ਅਸੀਂ ਦੇ ਸਕਦੇ ਹਾਂ ਅੱਗੇ ਜਾ ਕੇ ਨੌਕਰੀ ਕਰਨ ਦਾ। ਔਰ ਇਹ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਜਾਂ ਟ੍ਰੇਨਿੰਗ ਹੈ, ਇਹ ਇਸੇ ਕਰਕੇ ਲਾਏ ਨੇ, ਇਸ ਨਾਲ ਕਿ ਹੈਲਪਲਾਈਨਸ ਵੀ ਲਗਾਈਆਂ ਹੋਈਆਂ ਨੇ ਕਿ ਅਗਰ ਮਹਿਲਾਵਾਂ ਨੂੰ ਕਿਸੇ ਚੀਜ਼ ਦੀ ਟ੍ਰੇਨਿੰਗ ਦੀ ਲੋੜ ਹੈ ਜਾਂ ਜੋ ਉਹਨਾਂ ਦੇ ਪ੍ਰੋਡਕਟ ਬਣਾਏ ਹੋਏ ਨੇ, ਉਹਨਾਂ ਨੂੰ ਅਸੀਂ ਅੱਗੇ ਲਿਜਾ ਕੇ ਕਿਸ ਤਰੀਕੇ ਨਾਲ ਮਾਰਕੀਟ ਕਰਨਾ ਹੈ, ਤਾਂ ਕਿ ਹਰ ਮਹਿਲਾ ਜਿਹੜੀ ਹੈ ਆਪਣੇ ਕੰਮ ਦੇ ਥਰੂ ਆਪਣੀ ਕਮਾਈ ਕਰ ਸਕੇ, ਆਪਣੇ ਪੈਰਾਂ ਦੇ ਉੱਤੇ ਖੜੀ ਹੋ ਸਕੇ। ਔਰ ਬਾਕੀ ਹੈਗਾ ਮਹਿਲਾ ਕਮਿਸ਼ਨ ਦੀ ਤਰਫ ਤੋਂ ਵੀ ਡੈਸਕ ਲੱਗਿਆ ਹੋਇਆ। ਅਗਰ ਕਿਸੇ ਮਹਿਲਾ ਨੂੰ ਜ਼ਰੂਰਤ ਪੈਂਦੀ ਹੈ, ਚਾਹੇ ਘਰੇਲੂ ਜ਼ਰੂਰਤ ਕੋਈ ਕਿਸੇ ਵੀ ਤਰ੍ਹਾਂ ਦੀ ਪੈਂਦੀ ਹੈ, ਔਰ ਉਹਨਾਂ ਨੂੰ ਹੈ ਕਿ ਕਦੀ ਹੁੰਦਾ ਕੋਈ ਥੋੜਾ ਵਾਇਲੈਂਸ ਹੈ ਜਾਂ ਕਿਸੇ ਗਾਈਡੈਂਸ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਸਾਡੇ ਜਿਹੜੇ ਰਾਈਟਸ ਹੈ ਕੀ, ਕਿੱਥੇ ਜਾਈਏ, ਕਿੱਥੋਂ ਆਪਣੀ ਕਿਸੇ ਨੂੰ ਫਰਿਆਦ ਸੁਣਾਈਏ, ਉਸ ਦੇ ਲਈ ਵੀ ਅਸੀਂ ਹੈਲਪ ਡੈਸਕ ਲਗਾਈ ਹੋਈ ਹੈ। ਔਰ ਬੜੀ ਖੁਸ਼ੀ ਮਿਲੀ ਹੈ ਮੈਨੂੰ ਦੇਖ ਕੇ ਕਿ ਇੱਥੇ ਜਿੰਨੀਆਂ ਵੀ ਮੈਂ ਭੈਣਾਂ ਨੂੰ ਦੇਖਿਆ, ਹਰ ਕੋਈ ਆਪਣੇ ਅੰਦਰ ਕੋਈ ਨਾ ਕੋਈ ਹੁਨਰ ਛੁਪਿਆ ਹੋਇਆ ਹੈ। ਸਿਰਫ ਉਹਨਾਂ ਨੂੰ ਲੋੜ ਹੈ ਕਿ ਅਸੀਂ ਉਹਨਾਂ ਨੂੰ ਅੱਗੇ ਬੁਲਾਈਏ, ਉਹਨਾਂ ਦਾ ਪ੍ਰੋਡਕਟ ਅੱਗੇ ਲਿਆਈਏ ਤੇ ਉਹਨਾਂ ਦੀ ਟ੍ਰੇਨਿੰਗ ਦਿਲਾਈਏ ਅਸੀਂ।